ਜਿਹੜੀ ਆਪਾਂ ਅੱਜ ਇੱਕ ਗੱਲ ਕਰ ਰਹੇ ਹਾਂ, ਉਹ ਦੁੱਧ ਦੇ ਵਿਸ਼ੇ ਤੇ ਆ। ਜਿਹੜੇ ਕਿਸਾਨ ਭਰਾ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ, ਉਹਨਾਂ ਲਈ ਐਨਰਜੀ ਵਾਲੀ ਖਬਰ ਹੈ। ਗੁਜਰਾਤ ਦੇ ਵਿੱਚ ਇੱਕ 65 ਸਾਲ ਦੀ ਔਰਤ ਨੇ 140 ਮੱਝਾਂ ਦੇ ਨਾਲ ਤੇ 90 ਗਾਵਾਂ ਦੇ ਨਾਲ 1.94 ਕਰੋੜ ਦਾ ਦੁੱਧ ਆ ਜਿਹੜਾ ਉਹ ਵੇਚਿਆ। ਮੇਰਾ ਇਸ ਖਬਰ ਨੂੰ ਹਾਈਲਾਈਟ ਕਰਨ ਦਾ ਮਤਲਬ ਇਹ ਹੈ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕੰਮ ਕਰੋ, ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ, ਛੋਟੇ ਕੰਮ ਤੋਂ ਸ਼ੁਰੂ ਕਰੋ। ਜਿਹੜੇ ਵੀ ਕੰਮ ਕਰਦੇ ਆ ਤਾਂ ਆਪਾਂ ਇਹ ਸੋਚ ਸਕਦੇ ਹਾਂ ਕਿ 65 ਸਾਲ ਦੀ ਔਰਤ ਜਦੋਂ ਇੰਨੇ ਪੈਸਿਆਂ ਦਾ ਦੁੱਧ ਪਾ ਸਕਦੀ ਹੈ, ਫਿਰ ਆਪਾਂ ਕਿਉਂ ਨਹੀਂ? ਕਿਉਂਕਿ ਉਹਦਾ ਅਗਲੇ ਸਾਲ ਦਾ ਟੀਚਾ ਹੈ ਵੀ ਉਹ 3 ਕਰੋੜ ਦਾ ਦੁੱਧ ਵੇਚੂਗੀ, 100 ਆ ਜਿਹੜਾ ਪਸ਼ੂ ਵਧਾਊਗੀ। ਕਿਉਂਕਿ ਪਹਿਲਾਂ ਪਹਿਲਾਂ ਹੀ ਕੰਮ ਹਰੇਕ ਕੋਈ ਵੀ ਸ਼ੁਰੂ ਕਰਦੇ ਆਪਾਂ ਔਖਾ ਲੱਗਦਾ, ਬਾਅਦ 'ਚ ਇਹ ਕੰਮ ਹੌਲੀ ਹੌਲੀ ਸੌਖਾ ਹੋ ਜਾਂਦਾ, ਬੰਦੇ ਨੂੰ ਤਜਰਬਾ ਵੀ ਹੋ ਜਾਂਦਾ ਤੇ ਉਹਦੇ ਤੋਂ ਕਮਾਈ ਵੀ ਹੈ ਜਿਹੜੀ ਵੱਡੇ ਲੈਵਲ ਤੇ ਜਾ ਕੇ ਵੱਧ ਜਾਂਦੀ ਹੈ। ਸੋ ਇਹ ਖਬਰ ਨਾਲ ਬਹੁਤ ਸਾਰੇ ਲੋਕਾਂ ਨੂੰ ਐਨਰਜੀ ਵੀ ਮਿਲੂਗੀ ਤੇ ਬਹੁਤ ਸਾਰਿਆਂ ਨੂੰ ਸੋਚਣਗੇ ਵੀ ਕਿ ਇੰਨੇ ਦਾ ਦੁੱਧ ਵੇਚਿਆ ਜਾ ਸਕਦਾ, ਕਿਉਂਕਿ ਹਰੇਕ ਕਿਤੇ ਇਹ ਹੈ ਕਿ ਜਿਹੜੀ ਪਿਓਰਟੀ ਹੈ ਦੁੱਧ ਦੀ, ਉਹ ਖਤਮ ਹੁੰਦੀ ਜਾ ਰਹੀ ਹੈ, ਨਕਲੀ ਦੁੱਧ ਆ ਜਿਹੜਾ ਉਹ ਵੱਧ ਪੈਦਾ ਹੁੰਦਾ। ਤੇ ਆਪਾਂ ਪਿੰਡਾਂ ਦੇ ਵਿੱਚ ਇਹ ਕੰਮ ਕਰਦੇ ਹਾਂ, ਮੱਝਾਂ ਰੱਖਦੇ ਹਾਂ, ਤਾਂ ਆਪਾਂ ਸ਼ਹਿਰ ਦੇ ਵਿੱਚ ਆਪ ਵੀ ਦੁੱਧ ਵੇਚ ਕੇ ਮੁਨਾਫਾ ਜਿਹੜਾ ਉਹ ਜ਼ਿਆਦਾ ਲੈ ਸਕਦੇ ਹਾਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਡੇਅਰੀਆਂ ਨੇ ਉਹਨਾਂ 'ਤੇ ਵੀ ਜਦੋਂ ਦੁੱਧ ਵੇਚਦੇ ਹਾਂ ਤਾਂ ਓਨੇ ਪੈਸਿਆਂ ਦਾ ਨਹੀਂ ਵਿਕਦਾ, ਤੇ ਜੇ ਆਪਾਂ ਸਿੱਧੇ ਤੌਰ 'ਤੇ ਦੁੱਧ ਜਿਹੜਾ ਗਾਹਕ ਨੂੰ ਵੇਚਦੇ ਹਾਂ ਤਾਂ ਜ਼ਿਆਦਾ ਮੁਨਾਫਾ ਉਹ ਹੁੰਦਾ। ਸੋ ਜਿੰਨੇ ਵੀ ਭੈਣ ਭਰਾ ਇਹ ਕੰਮ ਕਰਦੇ ਆ ਤਾਂ ਇਹ ਕੰਮ ਨੂੰ ਵਧਾਇਆ ਜਾ ਸਕਦਾ। ਧੰਨਵਾਦ ਜੀ।